ਜਲੰਧਰ ਸ਼ਹਿਰ ਦੇ ਵਿੱਚ ਵਿਆਹੁਤਾ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ ਤੇ ਇਸ ਦੀ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਪੇਕਾ ਪਰਿਵਾਰ ਪਹੁੰਚਿਆ ਤੇ ਉਹਨਾਂ ਪੁਲਿਸ ਨੂੰ ਬਿਆਨ ਦਿੱਤੇ ਗਏ ਨੇ ਤੇ ਸਹੁਰੇ ਪਰਿਵਾਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ। ਪੇਕੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਔਰਤ ਨੂੰ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਸ ਔਰਤ ਦਾ ਨਾਮ ਗੌਰੀ ਹੈ, ਜਿਸ ਦਾ ਕਿ ਛੇ ਤੋਂ ਸੱਤ ਸਾਲ ਪਹਿਲਾਂ ਵਿਆਹ ਹੋਇਆ ਸੀ, ਪਰ ਲਗਾਤਾਰ ਉਸੇ ਸਮੇਂ ਤੋਂ ਔਰਤ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਦਾਜ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਕਈ ਵਾਰ ਉਸ ਦੀ ਕੁੱਟਮਾਰ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੇ ਹੁਣ ਪੇਕਿਆਂ ਦਾ ਕਹਿਣਾ ਹੈ ਕਿ ਪਿਛਲੇ ਇੱਕ ਸਾਲ ਤੋਂ ਇਹ ਲੜਕੀ ਆਪਣੇ ਸਹੁਰੇ ਪਰਿਵਾਰ ਦੇ ਨਾਲ ਹੀ ਰਹਿ ਰਹੀ ਸੀ। ਰਾਜ਼ੀਨਾਮਾ ਕਰਕੇ ਇਸ ਨੂੰ ਵਾਪਸ ਸਹੁਰੇ ਪਰਿਵਾਰ ਭੇਜਿਆ ਗਿਆ ਸੀ ਤੇ ਪਿਛਲੇ ਇੱਕ ਸਾਲ ਤੋਂ ਸਹੁਰੇ ਪਰਿਵਾਰ ਦੇ ਵੱਲੋਂ ਪੇਕੇ ਪਰਿਵਾਰ ਨੂੰ ਕੁੜੀ ਦੇ ਨਾਲ ਕੋਈ ਵੀ ਕੰਟੈਕਟ ਨਹੀਂ ਕਰਨ ਦਿੱਤਾ ਗਿਆ, ਨਾ ਹੀ ਉਹ ਇੱਕ ਦੂਸਰੇ ਨੂੰ ਮਿਲਣ ਜਾਂਦੇ ਸੀ ਤੇ ਨਾ ਹੀ ਕਦੇ ਫੋਨ ਤੇ ਗੱਲਬਾਤ ਹੁੰਦੀ ਸੀ। ਪਰ ਅੱਜ ਅਚਾਨਕ ਸਹੁਰੇ ਪਰਿਵਾਰ ਦੇ ਵੱਲੋਂ ਪੇਕੇ ਪਰਿਵਾਰ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਉਹਨਾਂ ਦੀ ਲੜਕੀ ਨੇ ਖੌਫਨਾਕ ਕਦਮ ਚੱਕ ਲਿਆ, ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਜਿਸ ਤੋਂ ਬਾਅਦ ਸਿਵਲ ਹਸਪਤਾਲ ਪੇਕਾ ਪਰਿਵਾਰ ਪਹੁੰਚਦਾ ਹੈ ਤੇ ਇੱਥੇ ਉਹਨਾਂ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਅਸਲ ਦੇ ਵਿੱਚ ਕਿ ਉਹਨਾਂ ਦੀ ਲੜਕੀ ਦੇ ਵੱਲੋਂ ਕੁਝ ਵੀ ਆਪਣੇ ਆਪ ਨਹੀਂ ਕੀਤਾ ਗਿਆ, ਬਲਕਿ ਉਸ ਦਾ ਕਤਲ ਕੀਤਾ ਗਿਆ। ਜਿਸ ਤੋਂ ਬਾਅਦ ਫਰੈਂਡਸ ਕਲੋਨੀ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਪੇਕਾ ਪਰਿਵਾਰ ਪਹੁੰਚਦਾ ਹੈ, ਕਿਉਂਕਿ ਉੱਥੇ ਇਸ ਲੜਕੀ ਦੇ ਸਹੁਰੇ ਸੀ। ਸਹੁਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਸੱਸ, ਸਹੁਰਾ ਤੇ ਨਾਲ ਹੀ ਨਾਲ ਘਰ ਵਾਲਾ, ਇਹਨਾਂ ਤਿੰਨਾਂ ਨੂੰ ਪੁਲਿਸ ਦੇ ਵੱਲੋਂ ਜੀਪ ਦੇ ਵਿੱਚ ਬਿਠਾ ਕੇ ਥਾਣੇ ਲਿਜਾਇਆ ਗਿਆ। ਇਸ ਮੌਕੇ ਜੋ ਬਿਆਨ ਪੁਲਿਸ ਦੇ ਵੱਲੋਂ ਦਿੱਤਾ ਗਿਆ ਕਿ ਜੋ ਵੀ ਪੇਕੇ ਪਰਿਵਾਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਉਸ ਦੇ ਆਧਾਰ ਤੇ ਕਾਰਵਾਈ ਜ਼ਰੂਰ ਹੋਵੇਗੀ ਤੇ ਇਸ ਵੇਲੇ ਪੁਲਿਸ ਪੁਖਤਾ ਜੋ ਸਬੂਤ ਇਕੱਠੇ ਕਰ ਰਹੀ ਹੈ, ਪਰ ਪੋਸਟਮਾਰਟਮ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਕੁੜੀ ਦੇ ਵੱਲੋਂ ਆਪਣੀ ਜਾਨ ਖੁਦ ਲਈ ਗਈ ਹੈ ਜਾਂ ਫਿਰ ਉਸ ਦਾ ਕਤਲ ਕੀਤਾ ਗਿਆ।
ਰੰਡੀ ਹੋ ਜਾ, ਇਹ ਕੁੱਤੀਆਂ ਰੰਡੀ ਹੋ ਜਾ, ਰੰਡੀ, ਇਹ ਰੰਡੀ ਹੋ, ਰੰਡੀ ਕੁੱਤੀਆਂ।
ਚਲੋ ਚਲੋ ਆ ਜਾਓ। ਹਾਂਜੀ ਸਰ, ਜਿਹੜਾ ਅੱਜ ਦਾ ਦੱਸੋ
ਸਰ, ਕੀ ਮਾਮਲਾ ਸੀ ਤੇ ਪਰਿਵਾਰ ਵੱਲੋਂ ਕੀ ਕਿਹਾ ਗਿਆ, ਥੋੜਾ ਦੱਸ ਦਿਓ ਥੋੜਾ।
ਉਹਦੀ ਲੱਤ ਬਾਂਹ ਤੋੜ ਦਿੱਤੇ।
ਹਾਂਜੀ,
ਘਰ ਸੀਲ ਕਰੋ ਇਹਨਾਂ ਦਾ, ਘਰ ਸੀਲ ਕਰੋ।
ਦੀਦੀ, ਪਰਿਵਾਰ ਚ ਕੌਣ ਕੌਣ ਲੈ ਕਿਹਨੂੰ ਕਿਹਨੂੰ ਲੈ ਕੇ ਗਏ ਪਰਿਵਾਰ ਚ?
ਮੈਨੂੰ ਨਹੀਂ ਪਤਾ, ਇਹਨਾਂ ਦਾ ਘਰ ਸੀਲ ਕਰੋ।
ਪਤਾ ਨਹੀਂ ਲੱਗਿਆ ਹਲੇ ਸਾਨੂੰ।
ਨਹੀਂ ਚੱਲ ਗਏ, ਚੱਲ ਗਏ, ਚੱਲ ਗਏ।
ਪਰਿਵਾਰ ਨੂੰ ਬਾਹਰ ਕੱਢਿਆ ਜਾ ਰਿਹਾ, ਜਿਹੜੇ ਦੇਖ ਸਕਦੇ ਹੋ ਪੀੜਤ ਪਰਿਵਾਰ। ਮਾਤਾ, ਕੌਣ ਹੁਣ ਅੰਦਰ ਹੈਗਾ? ਕੋਈ ਹੋਰ ਹੈਗਾ ਭਾਜੀ ਹੋਰ?
ਹੈਗੇ ਆ, ਕੁਝ ਨਹੀਂ ਆ, ਸਾਰੇ ਹੀ ਅੰਦਰ। ਨਹੀਂ ਸਰ, ਕੋਈ ਉਹ ਬਜ਼ੁਰਗ ਆ ਦਾ ਫੜਿਆ ਨਹੀਂ ਇੱਕ ਅੰਦਰ ਸੀਗਾ ਇੱਕ
ਉਹ ਬਜ਼ੁਰਗ ਤਾਂ ਬਹਿ ਗਿਆ ਵਿੱਚ।
ਉਹ ਤੇ ਬਹਿ ਗਏ ਸਾਰੇ, ਬਹਿ ਗਏ, ਸਿਰਫ ਬੱਚੇ ਆ।
ਪੁੱਛਣ ਨੂੰ। ਪ੍ਰਧਾਨ ਜੀ ਨੂੰ ਪੁੱਛ, ਸਾਰੇ ਤਾਂ ਬਿਠਾ ਲਏ, ਬੱਚੇ ਐਡੇ ਐਡੇ ਆ ਹੁਣ ਅੰਦਰ, ਉਹ ਵੀ ਤਾਂ ਉਹਨਾਂ ਦੇ ਬੇਟੀ ਦੇ ਆ।
ਉਹਨਾਂ ਦੇ ਨਿਆਣੇ ਆ, ਬੱਚੇ ਆ ਉਹਨਾਂ ਦੇ ਕੋਲ।
ਰਕੇਸ਼ ਭਾਈ, ਮੜੇ ਦੱਸ ਦੋ ਮੈਟਰ ਕੀ ਹੈ?
ਮੈਟਰ ਇੱਕ ਲੜਕੀ ਦੀ ਡੈਥ ਹੋਈ ਆ।
ਹਾਂਜੀ।
ਹੈਂਗਿੰਗ ਨਾਲ ਡੈਥ ਹੋਈ ਆ। ਉਹਦੇ ਪਰਿਵਾਰ ਵਾਲੇ ਸਹੁਰਿਆਂ ਤੇ ਐਲੀਗੇਸ਼ਨ ਲਾ ਰਹੇ ਆ।
ਅੰਦਰ ਮਦਰ ਉਹਨਾਂ ਦੇ ਗਏ ਆ ਨਾ ਅੰਦਰ।
ਲੜਕੀ ਦੀ ਡੈੱਡ ਬੋਡੀ ਸਿਵਲ ਹਸਪੀਟਲ ਆ, ਬੰਦੇ ਅਸੀਂ ਐਪਰੀਹੈਂਡ ਕਰ ਲਏ ਆ, ਅ, ਬਾਕੀ ਬਿਆਨ ਲਿਖ ਕੇ ਕਰਦੇ ਪਏ ਕਾਰਵਾਈ।
ਕੁੜੀ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਕੁੜੀ ਨੂੰ ਅਹ, ਚ- ਬੰਦਾ ਨਹੀਂ ਮਾਰਿਆ ਗਿਆ।
ਤਫਤੀਸ਼ ਕਰਦੇ ਪਏ ਆ ਜੀ ਇਸ ਸੰਬੰਧੀ, ਸਾਰਾ ਕੁਝ ਦੇਖਦੇ ਪਏ ਆ।
ਠੀਕ ਹੈ।
ਸਾਰੇ ਕਰ ਲਏ ਆ।
ਚਲੋ ਆ ਜਾਓ, ਆਓ ਹੁਣ।
ਇਹਨਾਂ ਨੇ ਛੋਟੀ ਕੁੜੀ ਵੀ ਮਾਰ ਦੇਣੀ ਆ।
ਇਹ ਕੁੜੀਆਂ ਤੋਂ ਕੁੜੀਆਂ ਤੋਂ।
ਗੱਲ ਆ। ਆ ਅੰਦਰ ਆ, ਉਹਨਾਂ ਨੇ ਮਾਰ ਦੇਣੀ ਇਹਨਾਂ ਨੇ ਵੀ, ਇਹਨਾਂ ਨੇ ਕਿਤੇ ਨਾ ਕਿਤੇ ਸਿੱਟ ਦੇਣੀ ਆ।
ਬਾਅਦ ਮਾਰੂਗੇ।
ਇਹ ਬਹੁਤ ਗੰਦੇ ਬੰਦੇ ਆ ਇਹ ਬਹੁਤ, ਇਹਨਾਂ ਨੇ ਮਾਰ ਦੇਣੀ ਆ। ਇਹ ਤਾਂ ਕਦੋਂ ਦੀ ਮਾਰਨਾ ਚਾਹੁੰਦੇ ਆ, ਬਹੁਤ ਦੇਰ ਦੀ, ਜਦੋਂ ਦੀ ਪੈਦਾ ਹੋਈ ਉਦੋਂ ਦੀ।
ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਇਸ ਟਾਈਮ ਪੂਰੀ ਆਪਣੀ ਵਧੀਆ ਚੰਗੀ ਤਰ੍ਹਾਂ ਨਾਲ ਰਿਸਪੌਂਸਿਬਿਲਟੀ ਨਾਲ ਆਪਣੀ ਕੰਮ ਕਰਨ ਦੇ ਆ। ਅਸੀਂ ਉਹਨਾਂ ਦੇ ਪੂਰੀ ਤੁਹਾਨੂੰ ਉਮੀਦ ਆ ਪੰਜਾਬ ਪੁਲਿਸ ਦੇ ਉਹਨਾਂ ਨੂੰ ਸਜ਼ਾ ਕਰਾਊਗੀ ਪੁਲਿਸ, ਪੂਰੇ ਟੱਬਰ ਨੂੰ ਸਜ਼ਾ ਹੋਊਗੀ। ਜਿੱਦਾਂ ਸਾਡੀ ਭੈਣ ਮਰੀ ਆ, ਇਹਨਾਂ ਨੂੰ ਵੀ ਪੂਰੀ ਅੰਦਰ ਅੰਦਰ ਮੌਤ ਮਿਲੇ ਇਹਨਾਂ ਨੂੰ।
ਇਹਨਾਂ ਨੂੰ ਬੇ- ਬੇਲ ਨਹੀਂ ਮਿਲਣੀ ਚਾਹੀਦੀ।
ਇਹਨਾਂ ਨੂੰ ਬੇਲ ਨਹੀਂ ਮਿਲੀ ਜਾਂਦੀ ਅੰਦਰ।
ਇਹ ਸਾਡੀ
ਰਿਮਾਂਡ, ਇਹਨਾਂ ਦੇ ਰਿਮਾਂਡ ਬਕਾਇਦਾ ਹੋਣੇ ਚਾਹੀਦੇ ਸਾਰਿਆਂ ਦੇ।
ਸਾਰਿਆਂ ਦੇ ਰਿਮਾਂਡ।
ਇਹਨਾਂ ਦੀ ਅੰਦਰੋਂ ਸੀਸੀਟੀਵੀ ਲੱਗੇ, ਸਾਰੇ ਚੈੱਕ ਹੋਣੇ ਚਾਹੀਦੇ, ਕਿੰਨੇ ਵਜੇ ਡੈੱਡ ਬੋਡੀ ਇਹਨਾਂ ਨੇ ਘਰੋਂ ਕੱਢੀ ਆ ਤੇ ਕਿੰਨੇ ਵਜੇ ਦੀ ਮਰੀ ਹੋਈ ਆ।
ਮੋਹਿਤ ਹੈ, ਮੇਰੀ ਭੈਣ ਸੀਗੀ ਸਗੀ। ਇਹਨਾਂ ਨੇ ਸਵੇਰੇ ਸਾਢੇ ਅੱਠ ਵਜੇ ਗਲਾ ਘੋਟ ਕੇ ਮਾਰਤੀ ਆ, ਤਾਂ ਉਹਨੂੰ ਸਿਵਲ ਹਸਪੀਟਲ ਛੱਡਿਆ ਏ। ਬਸ ਸਾਨੂੰ ਬਾਅਦ 'ਚ ਫੋਨ ਕਰਤਾ ਕਿਸੇ ਦੇ ਕੋਲੋਂ ਕਿ ਉੱਥੇ ਡੈਥ ਹੋ ਗਈ। ਜਾ ਕੇ ਦੇਖਿਆ, ਗਲਾ ਘੋਟ ਕੇ ਉਹਨੂੰ ਮਾਰ ਕੇ ਸਿੱਟ ਕੇ ਆਏ ਪਏ। ਉਹ ਤਾਂ ਹੁਣ ਇਹ ਹੁਣ ਇਹਦੇ ਘਰ ਵਾਲਾ, ਸਾਰੇ ਟੱਬਰ ਦੇ ਫੈਮਿਲੀ ਕੋ ਆਏ ਪਏ, ਉਹਨੇ ਚੁਕਾਣੇ ਆ ਬਸ, ਹੋਰ ਕੁਛ ਨਹੀਂ। ਸਾਨੂੰ ਇਨਸਾਫ ਚਾਹੀਦਾ, ਨਾ ਕੋਈ ਆ ਅਸੀਂ ਆਪ ਕਰ ਲਵਾਂਗੇ।
ਪੁਲਿਸ ਮੁਲਾਜ਼ਮ ਜਿਹੜੇ ਆਏ?
ਕਹਿ ਤਾ ਹੀ, ਪੁਲਿਸ ਨੂੰ ਵੀ ਕਹਿ ਤਾ, ਤੁਹਾਡੇ ਕੋਲ ਆ ਠੀਕ ਆ, ਨਹੀਂ ਤਾਂ ਅਸੀਂ ਕਰ ਲਵਾਂਗੇ ਇਨਸਾਫ ਬਸ ਭਾਈ। ਉਹ
ਮੈਂ ਉਹਦੀ ਚਾਚੀ ਹਾਂ, ਸੁਮਨ।
ਕੀ ਲੱਗਦਾ ਤੁਹਾਡੀ?
ਮੇਰੀ, ਮੈਂ ਉਹਦੀ ਚਾਚੀ ਹਾਂ ਗੋਰੀ ਦੀ।
ਜੀ, ਕੀ ਗੱਲ ਕੀ ਹੋਈ ਹੈ ਪੂਰੀ ਗੱਲ?
ਇਹ ਤਾਂ ਗੱਲ ਇਹਨਾਂ ਦੀ ਬਹੁਤ ਚਿਰਾਂ ਤੋਂ ਹੀ ਸੀਗੀ, ਸਾਲ ਹੋ ਗਿਆ ਸੀ ਇਹਨਾਂ ਦੀ ਡ- ਮਤਲਬ ਕਿ ਕਲੋਨੀ ਵਾਲਿਆਂ ਨੂੰ ਸਾਰਿਆਂ ਨੂੰ ਵਿੱਚ ਲੈ ਕੇ ਤੇ ਅਸੀਂ ਸਮਝੌਤੇ ਨਾਲ ਛੱਡ ਕੇ ਅਸੀਂ ਕਲੋਨੀ ਵਾਲੇ ਕਹਿੰਦੇ ਸੀ ਕੋਈ ਵੀ ਗੱਲ ਹੋਈ ਤਾਂ ਅਸੀਂ ਤੁਹਾਨੂੰ ਦੱਸਾਂਗੇ। ਕੁੜੀ ਨੂੰ ਇਹਨਾਂ ਦਾ ਗੋਰੀ ਤੇ ਇਹਨਾਂ ਦੇ ਬਿਲਕੁਲ ਰਾਜੀਨਾਮੇ ਨਾਲ ਛੱਡ ਕੇ ਆਏ ਸੀਗੇ। ਕਲੋਨੀ ਵਾਲਿਆਂ ਨੇ ਕਲੋਨੀ ਵਾਲਿਆਂ ਨੇ ਸ- ਮਤਲਬ ਕਿ ਕਿਹਾ ਸੀ ਤੁਹਾਡੀ ਕੁੜੀ ਨੂੰ ਕੁਝ ਨਹੀਂ ਹੁੰਦਾ, ਵੀ ਮਤਲਬ ਅਸੀਂ ਨਾਲ ਖੜੇ ਆ, ਤੁਸੀਂ ਭੇਜੋ। ਸਾਰਿਆਂ ਨਾਲ ਸਮਝੌਤਾ ਕਰਕੇ ਭੇਜੀ। ਉਸ ਤੋਂ ਬਾਅਦ ਇਹਨਾਂ ਨੇ ਉਹਦਾ ਫੋਨ ਵੀ ਖੋਹ ਲਿਆ ਗੋਰੀ ਦਾ ਨਾ ਸਾਨੂੰ ਕਿਸੇ ਨੂੰ ਫੋਨ ਕਰਨ ਦਿੱਤਾ। ਅਸੀਂ ਤਾਂ ਵੀ ਕਿਹਾ ਕੋਈ ਨਹੀਂ, ਆਪਣੇ ਘਰ 'ਚ ਖੁਸ਼ ਰਵੇ, ਚਲੋ ਸਾਨੂੰ ਨਾ ਵੀ ਮਿਲੂਗੀ ਸਾਲ ਛੇ ਮਹੀਨੇ ਤਾਂ ਅਸੀਂ ਮਤਲਬ ਕਿ ਬਰਦਾਸ਼ਤ ਕਰ ਲਾਂਗੇ। ਤੇ
ਕੀ ਚਾਹੁੰਦੇ ਕੀ ਸੀ?
ਅਸੀਂ ਇਹੀ ਕਹਿੰਦੇ ਸੀ ਆਪਣੇ ਘਰ 'ਚ ਖੁਸ਼ ਰਵੇ।
ਸੀ ਉਹ ਕੀ ਕਹੇ ਕਿ
ਉਹ ਤਾਂ ਉਹਨਾਂ ਨੂੰ ਪਤਾ ਨਹੀਂ ਹੁਣ ਸਾਨੂੰ ਨਾ ਸਾਨੂੰ ਮਿਲਣ ਦਿੱਤਾ, ਸਾਲ ਹੋ ਗਿਆ।
ਝਗੜਾ ਕਿਸ ਗੱਲ ਦਾ ਸੀ ਕੋਈ ਦੇ-
ਝਗੜਾ ਉਹਨਾਂ ਦਾ ਆਪਸ ਵਿੱਚ ਹੀ ਆ, ਆਪਸ ਵਿੱਚ ਹੀ ਆ।
ਮਾਂ ਜੀ ਮਿਲਣ ਨਹੀਂ ਸੀ ਦਿੰਦੀ ਮੁੰਡੇ ਨੂੰ।
ਮਾਂ ਉਹਦੀ ਜਿਹੜੀ ਉਹਦੀ ਸੱਸ ਆ ਨਾ, ਟੌਰਚਰ ਬਹੁਤ ਕਰਦੀ ਹੁੰਦੀ, ਸਾਰਾ ਟੱਬਰ ਹੀ ਟੌਰਚਰ ਕਰਦਾ ਸੀ। ਹੁਣ ਤਾਂ ਸਾਨੂੰ ਪਤਾ ਹੀ ਨਹੀਂ, ਸਾਲ ਹੋ ਗਿਆ ਸਾਨੂੰ ਮਿਲਣ ਹੀ ਨਹੀਂ ਦਿੱਤਾ ਸਾਨੂੰ। ਜਾਂ ਤੇ ਰਾਤੀ ਜੇ ਕੋਈ ਗੱਲ ਸੀਗੀ, ਹਫਤਾ ਹੋ ਗਿਆ, ਚਲੋ ਤੁਹਾਡੇ ਘਰ 'ਚ ਝਗੜਾ ਚੱਲਦਾ, ਤੁਸੀਂ ਸਾਨੂੰ ਤੇ ਇੱਕ ਵਾਰੀ ਦੱਸੋ, ਸਾਡੇ ਨਾਲ ਦੱਸਣ ਦਾ ਫਰਜ਼ ਬਣਦਾ ਨਾ ਵੀ ਅਸੀਂ ਆਪਣੀ ਧੀ ਨੂੰ ਘਰ ਲੈ ਆਉਂਦੇ।
ਘਰ ਲੈ ਆਉਂਦੇ।
ਬਸ ਆਹੀ ਗੱਲ ਆ, ਸਾਨੂੰ ਹੋਰ ਕੋਈ ਪਤਾ ਹੀ ਨਹੀਂ ਸਾਲ ਤੋਂ ਵੀ ਕੀ ਕਰਦੇ ਸਾਡੀ ਕੁੜੀ ਨਾਲ, ਕੀ ਨਹੀਂ ਕਰਦੇ। ਹੁਣ ਵੀ ਸਾਨੂੰ ਲਾਸ਼ ਸਿੱਟ ਗਏ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਦੱਸਿਆ ਤੱਕ ਨਹੀਂ। ਸਾਨੂੰ ਤਾਂ ਨੌ ਵਜੇ ਪਤਾ ਲੱਗਿਆ, ਉਹਨੇ ਉਹ ਮੁੰਡੇ ਨੇ, ਉਹ ਕੁੜੀ ਦੇ ਘਰ ਵਾਲੇ ਹੀ ਫੋਨ ਕੀਤਾ ਕਿ ਉਹਨੇ ਉਹ ਐਦਾਂ ਹੋ ਗਈ ਹੈ, ਹਾਂ।
ਡੈਥ ਹੋ ਗਈ। ਤੇ ਕੋਈ ਜ਼ਖਮ ਵਗੈਰਾ ਵੀ ਹੈਗਾ ਲੜਕੀ ਦੇ ਬੋਡੀ ਦੇ ਕੋਈ ਜਿੱਦਾਂ ਲੱਗੇ?
ਹਾਂ, ਬ- ਗਲੇ ਘੁੱਟ ਕੇ ਮਾਰੀ ਪਈ ਆ।
ਉਹਨਾਂ ਨੇ ਕਿਹਾ?
ਹਾਂ ਹਾਂ, ਉਹਨਾਂ ਨੇ ਇਹ ਕਿਹਾ।
ਕਾਰਨ ਕੋਈ ਨਹੀਂ ਦੱਸਿਆ?
ਹਾਂ, ਨਾ ਨਾ, ਸਾਨੂੰ ਸਿਰਫ ਇਹੀ ਪਤਾ।
ਜਵਾਬ ਜਦੋਂ ਡੈਡ ਬੋਡੀ ਲੜਕੀ ਦੇ ਇੱਥੇ ਰੱਖ ਕੇ ਗਏ ਨੇ, ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰ ਨੂੰ ਪਹਿਲੇ ਪੁਲਿਸ ਨੂੰ ਇਨਫੋਰਮ?
ਹਾਂ, ਡਾਕਟਰ ਦੀ ਗਲਤੀ ਹੈ ਨਾ, ਡਾਕਟਰ ਸਾਨੂੰ ਤਾਂ ਬੁਲਾਉਂਦਾ ਵੀ ਧੀ ਵਾਲੇ ਨੂੰ ਵੀ ਬੁਲਾਓ, ਕੀ ਹੋਇਆ, ਕਿੱਦਾਂ ਰੱਖ ਕਿੱਦਾਂ ਲਈ ਉਹਨਾਂ ਨੇ ਲਾਸ਼, ਕਿੱਦਾਂ ਰੱਖ ਲਈ, ਸਾਨੂੰ ਇਹ ਇਨਸਾਫ ਚਾਹੀਦਾ।
ਚਾਹੇ ਉਹ ਸੁਸਾਈਡ ਹੋਵੇ, ਚਾਹੇ
ਜੋ ਮਰਜ਼ੀ ਹੁੰਦਾ, ਸਾਨੂੰ ਦੱਸ ਦੇ ਤਾਂ ਸਹੀ, ਅਸੀਂ ਉਹਨਾਂ ਨੂੰ ਪੁੱਛਦੇ ਕੁੜੀ ਦੇ ਘਰ ਵਾਲੇ ਨੂੰ ਵੀ ਕੀ ਹੋਇਆ, ਕੀ ਸੀਗਾ, ਇੱਕਦਮ ਅਸੀਂ ਪੁੱਛਦੇ ਤਾਂ ਸਹੀ। ਸਾਨੂੰ ਇਹ ਸਮਝੌਤਾ ਚਾਹੀਦਾ।
ਠੀਕ ਹੈ।
ਅਸੀਂ ਇੰਨੀ ਦੇਰ ਚੱਕਣਾ ਨਹੀਂ। ਡਾਕਟਰਾਂ ਨੇ ਕਿਉਂ ਰੱਖੀ ਏਦਾਂ?
ਜੀ ਹਾਂ ਸਰ, ਕੀ ਮਾਮਲਾ, ਤੁਸੀਂ ਸਿਵਲ ਹਸਪਤਾਲ ਪਹੁੰਚੇ ਹੋ?
ਮਾਮਲਾ ਇਨਫੋਰਮੇਸ਼ਨ ਮਿਲੀ ਸੀ, ਲੜਕੀ ਇੱਥੇ ਇੱਕ ਐਡਮਿਟ ਮੋਚਰੀ ਚ ਉਹਦੀ ਡੈੱਡ ਬੋਡੀ ਸੀਗੀ। ਗੌਰੀ ਨਾਮ ਉਹਦਾ, ਗੌਰੀ ਵਾਈਫ ਆਫ ਸੁਮਿਤ, ਪੈਂਤੀ ਸਾਲ ਏਜ ਦੱਸ ਰਹੇ ਆ, ਫਰੈਂਡ ਕਲੋਨੀ ਵਿਆਹੀ ਆ। ਅ, ਫਿਲਹਾਲ ਉਹਦੀ ਬੋਡੀ ਦੇਖਣ ਨੂੰ ਗਲੇ ਤੇ ਨਿਸ਼ਾਨ ਹੈਗਾ ਉਹਦਾ ਹੈਂਗਿੰਗ ਦਾ। ਬਾਕੀ ਉਹਦੇ ਪਰਿਵਾਰ ਵਾਲੇ ਐਲੀਗੇਸ਼ਨ ਲਾ ਰਹੇ ਵੀ ਉਹਦੇ ਸਹੁਰੇ ਪਰਿਵਾਰ ਤੰਗ ਕਰਦਾ ਸੀ ਉਹ। ਬਾਕੀ ਉਹਨਾਂ ਦੀ ਸਟੇਟਮੈਂਟ ਲਿਖ ਕੇ ਦੇਖਦੇ ਆ, ਸਟੇਟਮੈਂਟ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਦੇ ਆ।
ਕਦੋਂ ਡੈਥ ਕਦੋਂ ਹੋਈ ਹੈ?
ਲਾਸ਼ ਸੁੱਟ ਕੇ ਗਏ ਜੀ ਉੱਥੇ?
ਆ ਤੁਸੀਂ ਦੱਸ ਦਿੰਦੇ।
ਹਾਂਜੀ ਹਾਂਜੀ ਸੀਸੀਟੀਵੀ 'ਚ ਆ ਗਿਆ ਹੋਣਾ ਜੀ ਉੱਥੇ।
ਡੈਥ ਕਦੋਂ ਹੋਈ?
ਡੈਥ ਦੇਖਦੇ ਆ, ਮੈਂ ਤਾਂ ਆਇਆ ਹੀ ਅੱਜ ਜੀ। ਡੈਥ ਪਤਾ ਕਰਨਾ ਪੈਣਾ ਕਦੋਂ ਕਦੋਂ ਹੋਈ।
ਸੁੱਟ ਕੇ ਚਲ ਗਏ ਲਾਸ਼।
ਜਿਹੜਾ ਲਾਸ਼ ਡ੍ਰੌਪ ਕਰੇਗਾ ਉਹਦੀ ਰਿਕਾਰਡਿੰਗ ਹੋਏਗੀ ਜੀ ਉੱਥੇ।
ਪਰਿਵਾਰ ਆਰੋਪ ਲਗਾ ਰਿਹਾ ਕਿ ਪਹਿਲਾਂ ਵੀ ਕੋਈ ਕੰਪਲੇਂਟ ਦਿੱਤੀ ਸੀਗੀ ਪਰਿਵਾਰ ਵੱਲੋਂ ਕਿ ਕੋਈ ਮਾਰ ਕੁੱਟ ਜਾਂ ਦਹੇਜ ਦੀ?
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਆਪਾਂ ਵੈਰੀਫਾਈ ਕਰ ਲੈਂਦੇ ਹਾਂ, ਇਹ ਚੈੱਕ ਕਰ ਲੈਂਦੇ ਹਾਂ।
ਫੋਟੋ ਦਿਖਾਵਾਂਗੇ।
ਸਰ, ਤੁਸੀਂ ਵੈਰੀਫਾਈ ਅੰਦਰੋਂ ਕਰੋ, ਅੰਦਰੋਂ ਤੁਸੀਂ।
ਇੱਕ ਜੀ ਸਾਨੂੰ ਸਵੇਰੇ ਅ, ਸੂਚਨਾ ਮਸੂਲ ਹੋਈ ਸੀਗੀ ਕਿ ਇੱਕ ਲੜਕੀ ਨੇ ਜਿਹੜਾ ਵਾ ਕਿਰਤਾ ਵਾ ਤੇ ਉਹਦੀ ਡੈਥ ਬੋਡੀ ਡੈੱਡ ਬੋਡੀ ਜਿਹੜੀ ਹੈ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਹੈ ਰਖਵਾਈ ਗਈ ਹੈ। ਜਿਹੜਾ ਮੌਕੇ ਤੇ ਅਸੀਂ ਸਿਵਲ ਹਸਪੀਟਲ ਪਹੁੰਚ ਕੇ ਜਿਹੜਾ ਵਾ ਬੋਡੀ ਦਾ ਵੀ ਮੁਆਇਨਾ ਕੀਤਾ ਵਾ ਤੇ ਉਸ ਤੋਂ ਬਾਅਦ ਘਰ ਆ ਕੇ ਮੌਕਾ ਵੀ ਦੇਖਿਆ ਵਾ। ਘਰ ਆਪਾਂ ਫਰੈਂਡਸ ਕਲੋਨੀ ਦੋ ਸੌ ਬੱਤੀ ਨੰਬਰ ਘਰ ਹੈਗਾ ਵਾ, ਇੱਥੇ ਖੜੇ ਆ ਆਪਾਂ। ਤੇ ਇਹ ਜਿਹੜਾ ਵੈ ਮੌਕੇ ਤੋਂ ਸਾਨੂੰ ਜਿਹੜੀ ਉਹਨੇ ਚੁੰਨੀਆਂ ਦੇ ਦੋ ਚੁੰਨੀਆਂ ਨੂੰ ਬੰਨ੍ਹ ਕੇ ਪੱਖੇ ਦੇ ਨਾਲ ਲਟਕ ਕੇ ਜਿਹੜੀ ਹੈਂਗਿੰਗ ਕੀਤੀ ਸੀ, ਉਹ ਦੋਨੋਂ ਚੁੰਨੀਆਂ ਰਿਕਵਰ ਹੋ ਗਈਆਂ ਨੇ ਤੇ ਬਾਕੀ ਇਹਨਾਂ ਦੇ ਸਟੇਟਮੈਂਟਸ ਤੇ ਜਿਹੜਾ ਵਾ ਅੱਗੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਪਰਿਵਾਰ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਲਗਾਤਾਰ ਪਿਛਲੀ ਵਾਰੀ ਕਈ ਵਾਰੀ ਕਈ ਵਾਰ ਅ, ਲੜਕੀ ਦਾ ਕੁੱਟਮਾਰ ਪਹਿਲੋਂ ਵੀ ਕੀਤੀ ਹੈ, ਕਈ ਵਾਰੀ ਪੰਚਾਇਤੀ ਰਾਜਨਾ- ਰਾਜੀਨਾਮੇ ਵੀ ਹੋਏ ਆ, ਲੇਕਿਨ ਉਹਨਾਂ ਦਾ ਇਹੀ ਆਰੋਪ ਹੈ ਕਿ ਲੜਕੀ ਨੂੰ ਉਹਨਾਂ ਨੇ ਮਾਰ ਕੇ ਦੁਬਾਰਾ ਟੰਗਿਆ।
ਮੈਡਮ, ਇੱਕ ਮਿੰਟ।
ਅ, ਇਹ ਸਾਰੀਆਂ ਚੀਜ਼ਾਂ ਜੀ ਅਜੇ ਪੋਸਟਮਾਰਟਮ ਹੋਏਗਾ ਤਾਂ ਉਹਦੇ ਵਿੱਚ ਮੈਡੀਕਲ ਰਿਪੋਰਟ ਤੋਂ ਬੈਟਰ ਕਲੀਅਰ ਹੋਣਗੀਆਂ। ਤੇ ਇਹਨਾਂ ਦਾ ਪਹਿਲਾਂ ਡਿਸਪਿਊਟ ਸੀਗਾ, ਇੱਕ ਡੇਢ ਸਾਲ ਪਹਿਲਾਂ ਇਹਨਾਂ ਦਾ ਇੱਥੇ ਰਾਜੀਨਾਮਾ ਹੋ ਗਿਆ ਸੀਗਾ। ਉਸ ਤੋਂ ਬਾਅਦ ਕੁੜੀ ਵਾਪਸ ਇਹਨਾਂ ਨੇ ਵਸਾਤੀ ਸੀਗੀ। ਮੈਰਿਜ ਨੂੰ ਸਾਢੇ ਸੱਤ ਸਾਲ ਤੋਂ ਵੱਧ ਹੋ ਗਏ ਆ, ਇੱਕ ਲੜਕਾ, ਇੱਕ ਲੜਕੀ, ਦੋ ਬੱਚੇ ਵੀ ਹੈਗੇ ਆ। ਤੇ ਬਾਕੀ ਜਿਹੜੇ ਵੀ ਐਂਗਲਸ ਆਣਗੇ ਇਨਵੈਸਟੀਗੇਸ਼ਨ 'ਚ ਤੁਹਾਡੇ ਨਾਲ ਸਾਂਝੇ ਕਰਾਂਗੇ।
ਠੀਕ ਹੈ ਜੀ।
ਧੰਨਵਾਦ।